ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਦੇ ਬਿਲਕੁਲ ਨਾਲ ਦਾ ਇਹ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਇੱਕ ਫਾਰਮ ਦਾ ਕੰਮ ਕਰਦੇ ਆ, ਇਹਨਾਂ ਕੋਲ ਗਾਵਾਂ ਬਹੁਤ ਹੈ। ਪਹਿਲਾਂ ਵੀ ਵੀਡੀਓ ਬਣਾਈਆਂ, ਕਿਉਂਕਿ ਜਦੋਂ ਗਾਵਾਂ ਦੀ ਇੱਕ ਖਾਸੀਅਤ ਇਹ ਆ ਵੀ ਡੇਢ ਦੋ ਸਾਲ ਦੀ ਵੈੜ ਜਿਹੜੀ ਉਹ ਦੁੱਧ ਰਲ ਜਾਂਦੀ ਹੈ ਨਾਲ, ਤੇ ਉਹਦੇ ਕਰਕੇ ਨਗ ਵੱਧਦੇ, ਗਿਣਤੀ ਸੋਹਣੀ ਵੱਧ ਜਾਂਦੀ ਹੈ ਇਹਨਾਂ ਦੀ। ਤਾਂ ਇੱਥੇ ਪਸ਼ੂ ਪਹਿਲਾਂ ਵੀ ਦਿਖਾਏ ਹੋਣਗੇ, ਕਾਫੀ ਰਸ਼ ਜਿਹੜਾ ਉਹ ਹੈਗਾ, ਪਸ਼ੂ ਬਹੁਤ ਸਾਰੇ ਸੁੱਖਣਾ। ਤੇ ਨਾਲ ਬਾਈ ਨੇ ਹੁਣ ਨਵਾਂ ਸ਼ੈੱਡ ਵੀ ਇੱਥੇ ਐਡ ਕਰਤਾ, ਕਿਉਂਕਿ ਇਹ ਕਿੱਤਾ ਇਦਾਂ ਦਾ ਹੈ ਵੀ ਜਿਹਨੂੰ ਰਾਸ ਆ ਜਾਂਦਾ ਤਾਂ ਫਿਰ ਉਹ ਬੰਦਾ ਤਰੱਕੀ ਕਰਦਾ, ਤੇ ਜਦੋਂ ਤਰੱਕੀ ਹੁੰਦੀ ਉਦੋਂ ਨਾਲ ਕਿੱਤੇ ਦੇ ਉਹਨੂੰ ਸੁਖਾਲਾ ਬਣਾਉਣ ਵਾਸਤੇ ਥੋੜ੍ਹਾ ਬਹੁਤਾ ਸਾਨੂੰ ਇਨਵੈਸਟਮੈਂਟ ਉਹਦੇ 'ਚ ਕਰਨੀ ਪੈਂਦੀ ਹੈ। ਪਰ ਅੱਜ ਜਿਹੜੀ ਵੀਡੀਓ ਬਣ ਰਹੀ ਹੈ ਉਹ ਇਸ ਵੈੜ ਦੀ ਹੈ ਤੇ ਇਹ ਬਾਈ ਨੇ ਵੇਚਣੀ ਹੈ। ਸਾਹੀਵਾਲ ਕ੍ਰੋਸ ਮੈਂ ਮੰਨੂਗਾ, ਵੈਸੇ ਇਹ ਸਾਹੀਵਾਲ ਵਾਲਾ ਪੱਖ ਜ਼ਿਆਦਾ ਹੈ, ਪਰ ਜਿਹੜਾ ਵਾਈਟ ਸਪੌਟ ਹੈ ਉਹ ਤੋਂ ਅੰਦਾਜ਼ਾ ਥੋੜ੍ਹਾ ਜਿਹਾ ਹੁੰਦਾ ਵੀ ਕਿਤੇ ਨਾ ਕਿਤੇ ਐਚ ਐਫ ਦੇ ਨਾਲ ਥੋੜ੍ਹੀ ਬਹੁਤ ਕ੍ਰੋਸ ਇਹ ਵੈੜ ਹੋ ਸਕਦੀ ਹੈ। ਸੋ ਇਹ ਗਾਂ ਦੋਸਤੋ ਵਿਕਾਊ ਆ, ਬਾਈ ਨੇ ਵੇਚਣੀ ਹੈ, ਇਹਦੀ ਆਪਾਂ ਡਿਟੇਲ ਪੁੱਛਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਨਗ ਜਿਹਨੂੰ ਜੱਚ ਜੂਗਾ ਤਾਂ ਉਹ ਵੀਰ ਆ ਕੇ ਤਸੱਲੀ ਕਰ ਸਕਦਾ, ਤੇ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਆਓ ਜਾਣਕਾਰੀ ਲਈਏ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਜੀ। ਬਾਈ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਸ਼ੈੱਡ ਵਧਾ ਲਿਆ ਫਿਰ ਉਹਨੇ, ਗਾਵਾਂ ਵਾਲੇ ਪਾਸੇ ਨੂੰ ਧਿਆਨ ਜਿਹਾ ਬਣਿਆ ਲੱਗਦਾ ਪੂਰਾ ਹੀ।
ਹਾਂਜੀ ਹਾਂਜੀ, ਹੌਲੀ ਹੌਲੀ ਇੱਧਰ ਨੂੰ ਜ਼ਿਆਦਾ ਕੰਮ ਕਰਾਂਗੇ ਜੀ।
ਇਹ ਇਹ ਜਿਹੜੀ ਇੱਥੇ ਪਸ਼ੂ ਖੜੇ ਆ ਮੇਰੇ ਖਿਆਲ 'ਚ ਨੱਬੇ ਪਰਸੈਂਟ ਤਾਂ ਹੋਮ ਬਰੀਡ ਹੀ ਹੋਊ ਬਾਈ ਆਪਣੀ, ਮਤਲਬ ਵਹਿੜਾਂ ਹੀ ਤਿਆਰ ਹੋ ਰਹੀਆਂ ਅੱਗੇ।
ਹਾਂਜੀ ਹਾਂਜੀ, ਵਹਿੜਾਂ ਹੀ ਤਿਆਰ ਹੋ ਰਹੀ।
ਠੀਕ ਹੈ। ਇੱਕ ਅੱਜ ਕ੍ਰੋਸ ਬਰੀਡ ਗਾਂ ਆਪਾਂ ਵੇਚਣ ਲੱਗੇ ਹਾਂ।
ਹਾਂਜੀ ਹਾਂਜੀ, ਹੁਣ ਇਹ ਪਹਿਲਣ ਆ ਜੀ, ਚਾਰ ਦੰਦ ਆ ਵੈਸੇ।
ਕਿੰਨਵਾਂ ਸੂਆ ਇਹਨੇ ਸੂਣਾ ਬਾਈ? ਪਹਿਲਾ ਸੂਆ ਸੂਣਾ। ਠੀਕ ਹੈ। ਅੱਛਾ ਬਾਈ, ਇਹ ਫਿਰ ਹੁਣ ਵੇਚ ਦੇਣੀ ਹੈ, ਨਾਲੇ ਸ਼ੈੱਡ ਪਾ ਲਿਆ, ਪਸ਼ੂ ਵਧਾਉਣ ਦਾ ਇਰਾਦਾ ਨਹੀਂ?
ਥੋੜ੍ਹਾ ਬਾਈ ਬਰੀਡ 'ਤੇ ਜ਼ਿਆਦਾ ਕੰਮ ਕਰਾਵੇਂ, ਐਚ ਐਫ ਵਾਲੇ ਪਾਸੇ ਨੂੰ ਜ਼ਿਆਦਾ ਜਾਵਾਂਗੇ।
ਮਤਲਬ ਐਚ ਐਫ ਵਾਲੇ ਪਾਸੇ ਨੂੰ ਜ਼ਿਆਦਾ ਜਾਵਾਂਗੇ। ਠੀਕ ਹੈ,
ਇਹ ਕ੍ਰੋਸ ਦੇ ਵਿੱਚ ਫਿਰ ਇਹ ਆਪਾਂ ਥੋੜ੍ਹਾ ਘੱਟ ਕਰਾਂਗੇ। ਇੱਕ ਮਤਲਬ ਪਹੂ ਹੈ ਕਾਫੀ ਆ ਨਾ ਮਗਰ।
ਠੀਕ ਹੈ। ਪਹਿਲਾਂ ਫਿਰ ਇਹ ਮਤਲਬ ਗਰਮੀ ਨਹੀਂ ਮਨਾਉਂਦੀਆਂ ਸ਼ੈੱਡ ਤੋਂ ਪਹਿਲਾਂ, ਫਿਰ ਤਾਂ ਇਦਾਂ ਦੀਆਂ ਕ੍ਰੋਸ ਬਰੀਡ ਰੱਖੀਆਂ ਸੀ।
ਹਾਂਜੀ ਹਾਂ, ਪਹਿਲਾਂ ਕ੍ਰੋਸ ਬਰੀਡ ਜ਼ਿਆਦਾ ਤਾਂ ਹੀ ਰੱਖੀ ਸੀਗੀ ਜੀ, ਪਿਓਰ ਵਾਲੇ ਪਾਸੇ ਆ।
ਠੀਕ ਹੈ, ਹੁਣ ਪਿਓਰ ਵਾਲੇ ਪਾਸੇ ਨੂੰ ਜਾਵਾਂ। ਕਿੰਨੇ ਦਿਨ ਲਊਗੀ ਸੂਣ ਚ ਬਾਈ?
ਦਿਨ ਵੀਰੇ ਪੂਰੇ ਉੱਪਰ ਹੀ ਲੈ ਕੇ ਜਾ ਰਹੀ ਹੈ ਇਹ ਹੁਣ।
ਉੱਤੇ ਹੀ ਲੈ ਰਹੀ ਜਿਹੜੇ ਲੈ ਰਹੀ ਹੈ।
ਲੈ ਰਹੀ ਹੈ ਵੀ ਹੁਣ।
ਕੀ ਡਿਮਾਂਡ ਰਹਿਣੀ ਹੈ, ਕਿੰਨੇ ਦੀ ਵੇਚ ਦਿਆਂਗੇ ਫਿਰ?
ਡਿਮਾਂਡ ਵੀਰੇ ਦਾ ਪਚਵੰਜਾ ਹਜ਼ਾਰ ਰੁਪਈਆ ਜੀ ਲੈਣ ਦਾ।
ਪਚਵੰਜਾ ਹਜ਼ਾਰ। ਠੀਕ ਹੈ। ਸੋ ਦੋਸਤੋ ਰੇਟ ਪਚਵੰਜਾ ਹਜ਼ਾਰ ਹੈ, ਸੂਆ ਪਹਿਲਾ, ਚਾਰ ਦੰਦ ਹੈ। ਐਚ ਐਫ ਤੇ ਬਾਈ ਕਹਿੰਦਾ ਕੰਮ ਕਰਾਂਗੇ ਕਿਉਂਕਿ ਸ਼ੈੱਡ ਪਾ ਲਿਆ, ਹੁਣ ਜ਼ਿਆਦਾ ਦੁੱਧ ਵਾਲੇ ਪਸ਼ੂ ਜਿਹੜੇ ਉੱਦਾਂ ਦੇ ਰੱਖੇ ਜਾਣਗੇ। ਇਹ ਤੋਂ ਪਹਿਲਾਂ ਥੋੜ੍ਹਾ ਕ੍ਰੋਸ ਬਰੀਡ ਗਾਵਾਂ ਸੀ, ਕਿਉਂਕਿ ਜਗ੍ਹਾ ਜਿਹੜੀ ਉਹ ਉੱਦਾਂ ਦੀ ਧੁੱਪ ਧੁੱਪ ਗਰਮੀ ਜਿਹੜੀ ਉਹ ਥੋੜ੍ਹੀ ਬਹੁਤ ਰਹਿੰਦੀ ਸੀ। ਤਾਂ ਹੁਣ ਬਾਈ ਕਹਿੰਦਾ ਵੀ ਐਚ ਐਫ ਤੇ ਕੰਮ ਕਰਨਾ। ਤੋਰ ਦਈਏ ਬਾਈ। ਸੋ ਚਾਰ ਦੰਦ ਦੱਸੋ, ਪਹਿਲਣ ਵੈੜ, ਹਵਾਨੇ ਦੀ ਤਿਆਰੀ ਜਿਹੜੀ ਉਹ ਸਾਈਡ ਤੋਂ ਤੁਸੀਂ ਦੇਖ ਲਈ ਹੈ, ਤੇ ਹਜੇ ਦਿਨ ਤਾਂ ਹਾਲਾਂਕਿ ਪੂਰੇ ਆ, ਉੱਤੇ ਲੈ ਰਹੀ ਹੈ, ਪਰ ਹਜੇ ਵੀ ਅੰਦਾਜ਼ਾ ਹੈ ਵੀ ਦੋ ਚਾਰ ਦਿਨ ਲੈ ਸਕਦੀ ਹੈ। ਪਰ ਅੱਜ ਦੀ ਤਿਆਰੀ ਚੰਗੀ ਹੈ। ਪਚਵੰਜਾ ਹਜ਼ਾਰ ਡਿਮਾਂਡ ਹੈ, ਥੋੜ੍ਹਾ ਬਹੁਤਾ ਮਾਨਤਾਨ ਹੋ ਜਾਊਗਾ ਵਿੱਚੋਂ। ਜਿਹਨੂੰ ਸਾਹੀਵਾਲ ਗਾਵਾਂ ਪਸੰਦ ਹੈ ਉਹ ਵੀਰ ਦੇਖ ਸਕਦਾ ਹੈ ਆ ਕੇ।
ਬਾਕੀ ਇੱਕ ਗੱਲ ਹੋਰ ਧਿਆਨ ਚ ਲਿਆ ਰਿਹਾ ਵੀ ਹਜੇ ਇਹ ਪਹਿਲਣ ਵੱਛੀ ਹੈ, ਥਣਾਂ 'ਚ ਕੋਈ ਬਹੁਤਾ ਜੋਸ਼ ਨਹੀਂ, ਉੱਤੋਂ ਸਿਰਫ ਭਲੂਣ ਹੈ। ਜਦੋਂ ਇਹ ਬੱਚੇ ਨੂੰ ਜਨਮ ਦੇਊਗੀ ਤਾਂ ਥਣ ਪੂਰਾ ਨਿਖਰਨਾ ਫੇਰ ਹੈ। ਸੋ ਤੁਸੀਂ ਹੁਣ ਇਸ ਗੱਭਣ ਵੈੜ ਨੂੰ ਦੇਖ ਰਹੇ ਹੋ, ਉਧਰ ਨੂੰ ਹੀ ਲੈ ਜੀ ਬਈ ਕਿਹੜਾ ਹੋਰ ਰੰਗ ਲਾਲੀ ਵਾਲਾ ਨਿਕਲੂਗਾ, ਕਿਉਂਕਿ ਨਵਾਈ ਵੀ ਹੈ ਵੀਡੀਓ ਤੋਂ ਪਹਿਲਾਂ, ਤੇ ਜਦੋਂ ਗਾਂ ਕਾਫੀ ਕਲਰ ਜਿਹਾ ਹੁੰਦਾ ਨਵਾ ਦਈਏ ਤਾਂ ਜ਼ਿਆਦਾ ਕਾਲੀ ਲੱਗਦੀ ਹੈ। ਉਹ ਮੈਂ ਨੇੜੋਂ ਦੇਖ ਰਿਹਾ ਤਾਂ ਥੋੜੀ ਜਿਹੀ ਭਾ ਹੁਣ ਲਾਲੀ ਵਾਲੀ ਵੱਜਣੀ ਸ਼ੁਰੂ ਹੋ ਗਈ ਹੈ। ਜਦੋਂ ਸੁੱਕ ਜਾਂਦੀ ਹੈ ਤਾਂ ਉਦੋਂ ਕਾਫੀ ਕਲਰ ਇਹਦਾ ਜਿਹੜਾ ਉਹ ਦਿਸੂਗਾ, ਬਲੈਕ ਨਹੀਂ ਹੈ ਇਹ। ਸੋ ਇਹ ਵੈੜ ਦੋਸਤੋ ਫੋਰ ਸੇਲ ਹੈ ਬਾਈ ਕੋਲ, ਪਚਵੰਜਾ ਹਜ਼ਾਰ ਡਿਮਾਂਡ ਬਾਈ ਨੇ ਕੀਤੀ ਹੈ। ਗਰਮੀ ਦੀ ਰੁੱਤ ਇਹ ਸਹਿਣ ਕਰ ਲੈਂਦੀਆਂ, ਦੁੱਧ ਇਹ ਸੋਹਣਾ ਦੇਈ ਜਾਊਗੀ ਕਿਉਂਕਿ ਹਵਾਨੇ ਦਾ ਰੁੱਖ ਕਾਫੀ ਚੰਗਾ ਦਿਸਦਾ, ਵੱਡਾ ਹਵਾਨਾ। ਬਾਕੀ ਕਿੰਨਾ ਕੁ ਦੁੱਧ ਦੇ ਦੂਗੀ ਉਹ ਤੁਹਾਡੀ ਸਮਝ ਹੈ, ਤੁਸੀਂ ਦੇਖਣਾ ਇਹ ਤੋਂ ਤੁਸੀਂ ਕਿੰਨਾ ਦੁੱਧ ਚੋ ਸਕਦੇ ਹੋ। ਹਵਾਨਾ ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਹਜੇ ਢਿੱਲ ਉਵੇਂ ਪਈ ਹੈ, ਸਪੇਸ ਹੈਗੀ ਹੈ, ਇਹ ਪੂਰਾ ਇਹਨੇ ਭਰ ਜਾਣਾ ਜਦੋਂ ਕਰਮ ਵਾਲੀ ਬੱਚੇ ਨੂੰ ਜਨਮ ਦੇਣ ਲੱਗੂਗੀ।
ਗਰਮੀਆਂ 'ਚ ਤਾਂ ਤੋਹਫਾ ਹੀ ਆ ਭਰਾ।
ਠੀਕ ਹੈ।
ਹਾਂ, ਜਿਹੜੇ ਵੀਰ ਨੇ ਘਰੇ ਚੋਣੀ ਆ, ਬਹੁਤ ਵਧੀਆ ਚੀਜ਼ ਆ।
ਵੈਸੇ ਸੁਭਾਅ ਜਦੋਂ ਹੁਣ ਖੋਲ ਕੇ ਤੋਰਦੇ ਆ ਉਦੋਂ ਤਾਂ ਠੰਡੀ ਜੀ ਲੱਗਦੀ ਹੈ, ਵੈਸੇ ਸੁਭਾਅ ਕਿਵੇਂ ਆ ਬਈ?
ਨਹੀਂ, ਠੀਕ ਹੈ ਜੀ, ਕੋਈ ਗਰਮ ਵਾਲੀ ਗੱਲ ਨਹੀਂ ਉਸ ਤਰ੍ਹਾਂ।
ਠੀਕ ਹੈ,
ਹਾਂ, ਪਹਿਲਣ ਵੈੜ ਆ, ਚਲੋ ਮਾੜਾ ਮੋਟਾ ਤਾਂ ਉਹਨੇ ਕੀ ਹੁੰਦਾ, ਪਰ ਨਹੀਂ ਕੋਈ ਉਸ ਤਰ੍ਹਾਂ ਨਹੀਂ, ਇਹ ਨਹੀਂ ਗੱਲ ਵੀ ਲੱਤਾਂ ਲੰਘੇ ਜਾਂਦੇ ਨੇ ਮਾਰਦੀ ਜਾਂ ਕੋਈ ਨਹੀਂ।
ਉਹ ਤਾਂ ਚਲੋ ਠੀਕ ਹੈ, ਉਵੇਂ ਨਹੀਂ ਹੈ।
ਹਾਂਜੀ।
ਠੀਕ ਹੈ। ਸੋ ਦੋਸਤੋ ਵੈਸੇ ਤੋਰ ਕੇ ਤੁਹਾਨੂੰ ਦਿਖਾਈ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਵੈੜ ਫੋਰ ਸੇਲ ਸੀ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਧੰਨਵਾਦ।